ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ,
ਪਦ ਪੰਕਜ ਬੰਦਨ ਪੰਕਜ ਬੰਦਨ।
ਸਿਮਰੋ ਅੰਗਦ ਦੂਖ ਨਿਕੰਦਨ।
ਦੂਖ ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ, ਗੁਰੂ ਅਰਜਨ ਬਿਗਨਨ ਕੇ ਨਾਸ਼ਕ ਬਿਗਨਨ।
ਰਾਮਦਾਸ ਗੁਣ ਗਾਉ। ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪਰ,
ਸੋ ਮਤ ਪਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ।
ਜੋਰੀ ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ।
ਕ੍ਰਿਸ਼ਨ ਮਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਪਰਮ।
ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾ ਧਰੋ ਧਰਾ ਪਰ ਪੁਨ ਪੁਨ ਸੀਸਾ ਪੁਨ ਪੁਨ।
ਗੋਬਿੰਦ ਸਿੰਘ ਬਿਸਾਲਾ। ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦੋਂ ਬਾਰ ਬਾਰ।
ਬਾਰ ਬਾਰ ਜਗਦੀਸਾ।
ਏਕੰਕਾਰਾ ਸਤਿਗੁਰੂ
ਤਹ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਦੋਹਰਾ।
ਬਿਖਮ ਥਾਨ ਮਹਿ ਭੈ ਸਹਾਈ, ਜਹਾਂ ਨ ਪਹੁੰਚੈ ਬਾਪ ਨਾ ਮਾਈ। ਬੂਝਿਓ ਸਿੱਖਣ ਕਹਿਓ ਪ੍ਰਸੰਗ, ਜਾਣਿਓ ਸਭਿਨ ਗੁਰੂ ਨਿਤ ਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਚੱਲ ਰਹੀ ਲੜੀਵਾਰ ਕਥਾ ਮੁਤਾਬਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਸ ਵੇਲੇ ਭਾਈ ਕਟਾਰੂ ਦੀ ਰੱਖਿਆ ਕੀਤੀ ਕਿ ਭਾਈ ਤੂੰ ਕਦੇ ਘੱਟ ਨਹੀਂ ਤੋਲਣਾ, ਉਹ ਘੱਟ ਨਹੀਂ ਸੀ ਤੋਲਦਾ, ਪਰ ਇੱਕ ਵਾਰ ਨੇ ਵਟਾ ਲਿਆ ਕੋਈ ਨਵਾਂ ਤੇ ਉਹ ਵਟਾ ਘੱਟ ਸੀ ਤੇ ਉਸ ਤਰ੍ਹਾਂ ਚੱਲਦਾ ਰਿਹਾ। ਕਿਸੇ ਚੁਗਲਖੋਰ ਨੇ ਚੁਗਲੀ ਕਰ ਦਿੱਤੀ ਤੇ ਜਦ ਉਹਦੇ ਵੱਟਿਆਂ ਦੀ ਚੈਕਿੰਗ ਹੋਈ ਤਾਂ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਬੈਠੇ ਹੀ ਉਹਦਾ ਵੱਟਾ ਪੂਰਾ ਕਰਤਾ, ਇੱਕ ਪੰਜੀ ਹੱਥ ਉੱਤੇ ਰੱਖ ਕਰਕੇ।
ਔਰ ਇਹ ਘਟਨਾ ਦੀ ਗੱਲ ਜਦੋਂ ਭਾਈ ਕਟਾਰੂ ਨੇ ਆ ਕੇ ਸੰਗਤਾਂ ਨੂੰ ਦੱਸੀ ਤੇ ਸੰਗਤਾਂ ਬਹੁਤ ਹੈਰਾਨ ਤੇ ਖੁਸ਼ ਹੋਈਆਂ, ਤੇ ਨਾਲ ਹੀ ਇਹ ਸਾਖੀ ਜਦ ਦੁਨੀਆ ਵਿੱਚ ਫੈਲ ਗਈ ਤੇ ਬਹੁਤ ਸਾਰੀਆਂ ਸੰਗਤਾਂ, ਬਹੁਤ ਸਾਰੇ ਲੋਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਲਈ ਆਉਣ ਲੱਗੇ। ਇਹ ਸਾਖੀ ਨੂੰ ਸੁਣ ਕੇ ਹੀ ਦੋ ਸਿੱਖ ਭਾਈ ਪੁਰੀਆ ਤੇ ਭਾਈ ਚੂੜ ਹੈ ਜਿਹੜਾ ਚੌਧਰੀ, ਇਹ ਦੋ ਭਰਾ ਆਉਂਦੇ ਆ। ਇਹਨਾਂ ਨੇ ਆ ਕੇ ਸਾਨੂੰ ਕੀ ਬੇਨਤੀ ਕੀਤੀ ਆ, ਸਤਿਗੁਰਾਂ ਨੇ ਇਹਨਾਂ ਨੂੰ ਕੀ ਉਪਦੇਸ਼ ਬਖਸ਼ਿਆ, ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਬਿਖਮ ਥਾਨ ਮਹਿ ਭਏ ਸਹਾਈ, ਜਹਾਂ ਨ ਪਹੁੰਚੈ ਬਾਪ ਨ ਮਾਈ।
ਕਹਿਣ ਲੱਗੇ ਜਦੋਂ ਸਿੱਖ ਦੇ ਉੱਤੇ ਤਕਲੀਫ ਆਉਂਦੀ ਹੈ, ਕੋਈ ਔਖਾ ਸਮਾਂ ਆਉਂਦਾ ਹੈ, ਜਿੱਥੇ ਸੰਸਾਰ ਦਾ ਕੋਈ ਵੀ ਰਿਸ਼ਤਾ, ਇੱਥੋਂ ਤੱਕ ਕਿ ਮਾਂ-ਬਾਪ ਵੀ ਨਹੀਂ ਪਹੁੰਚ ਸਕਦੇ, ਉਦੋਂ ਫਿਰ ਪਰਮੇਸ਼ਰ ਆਪ ਹੀ ਗੁਰੂ ਬਣ ਕੇ ਸਹਾਈ ਹੁੰਦਾ ਹੈ।
ਬੂਝਿਓ ਸਿੱਖਣ ਕਹਿਓ ਪਰਸੰਗ, ਜਾਣਿਓ ਸਪਿਨ ਗੁਰੂ ਨਿਤ ਸੰਗ।
ਜਦੋਂ ਇਹ ਗੱਲ ਕੁਝ ਦਿਨਾਂ ਬਾਅਦ ਆ ਕੇ ਭਾਈ ਕਟਾਰੂ ਨੇ ਸੰਗਤਾਂ ਨਾਲ ਸਾਂਝੀ ਕੀਤੀ ਕਿ ਗੁਰੂ ਕਿਵੇਂ ਸਹਾਇਤਾ ਕਰਦਾ ਹੈ, ਤਾਂ ਸਾਰੀਆਂ ਸਿੱਖਾਂ ਨੇ ਇਹ ਪ੍ਰਸੰਗ ਭਾਈ ਕਟਾਰੂ ਨੂੰ ਕਹਿੰਦੇ ਪੁੱਛਣਾ ਕੀਤਾ ਹੈ।
ਜਿਮ ਪੈਸੇ ਕਰ ਬਾਏ ਦਾਏ, ਸਤਿਗੁਰ ਧਾਰੈ ਸਪਿਨ ਬਤਾਏ।
ਉਹ ਸਾਰੀ ਕਹਾਣੀ ਪਹਿਲਾਂ ਕਟਾਰੂ ਨੇ ਦੱਸੀ, ਫਿਰ ਸਿੱਖਾਂ ਨੇ ਵੀ ਦੱਸੀ। ਕਹਿੰਦੇ ਹਾਂ ਯਾਰ, ਇੱਕ ਦਿਨ ਗੁਰੂ ਅਰਜਨ ਦੇਵ ਜੀ ਆਪਣੇ ਦੋਨਾਂ ਹੱਥਾਂ 'ਤੇ 5 ਪੈਸਿਆਂ ਨੂੰ ਲੈ ਕੇ ਵਾਰ-ਵਾਰ ਤੋਲ ਰਹੇ ਸੀਗੇ, ਇਹਦਾ ਮਤਲਬ ਉਹਦੇ ਤੇਰੀ ਮਦਦ ਕੀਤੀ ਸੀ।
ਸੁਜਸ ਬਿਸਦ ਗੁਰ ਪਸਰਿਓ ਸਾਰੇ, ਸਿੱਖ ਹੋਤ ਹੈ ਆਨ ਹਜ਼ਾਰੇ।
ਇਉਂ ਸਤਿਗੁਰੂ ਅਰਜਨ ਦੇਵ ਜੀ ਦਾ ਸੁਜਸ ਸਿਫਤ ਦੁਨੀਆ ਵਿੱਚ ਫੈਲ ਗਈ ਆ ਤੇ ਬਹੁਤ ਸਾਰੀਆਂ ਲੋਕ ਹੋਰ ਵੀ ਨਵੇਂ-ਨਵੇਂ ਆ ਕੇ ਸਿੱਖ ਬਣਨ ਲੱਗੇ। ਇਹ ਸਾਖੀ ਸੰਪੂਰਨ ਹੋਈ ਸੀ। ਅਗਲਾ ਅਧਿਆਇ ਆਰੰਭ ਹੁੰਦਾ ਹੈ, ਅਧਿਆਇਆ 52ਵਾਂ। ਦੋਹਰਾ।
ਪੁਰੀਆ ਚੂਹੜ ਚੌਧਰੀ ਹੁਤੇ ਗ੍ਰਾਮ ਕੇ ਦੋਏ।
ਇਹ ਕਹਿਣ ਲੱਗੇ ਦੋ ਸਿੱਖ ਹਨ, ਭਾਈ ਪੁਰੀਆ ਤੇ ਭਾਈ ਚੂੜ, ਦੋਨੇ ਇੱਕ ਪਿੰਡ ਦੇ ਚੌਧਰੀ ਸਨ।
ਸ੍ਰੀ ਅਰਜਨ ਕੋ ਸੁਜਸ ਸੁਣ ਕਾਂਖੀ ਗਤ ਕੇ ਹੋਏ।
ਇਹਨਾਂ ਨੇ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਇਹ ਕਹਾਣੀਆਂ, ਸਾਖੀਆਂ, ਸਿਫਤਾਂ ਸੁਣੀਆਂ, ਇਹਨਾਂ ਨੇ ਵੀ ਆਪਣੀ ਮੁਕਤੀ ਦੀ ਇੱਛਾ ਲੈ ਕੇ ਗੁਰੂ ਕੋਲੇ ਜਾਣ ਦੀ ਸਲਾਹ ਕੀਤੀ ਹੈ।
ਸ਼ਰਧਾ ਧਰ ਆਏ ਗੁਰਦੁਆਰੇ, ਕਰ ਜੋਰੇ ਸੁਭ ਦਰਸ ਨਿਹਾਰੇ।
ਔਰ ਬੜੀ ਸ਼ਰਧਾ ਭਾਵਨਾ ਨਾਲ ਇਹ ਵੀ ਇੱਕ ਦਿਨ ਅੰਮ੍ਰਿਤਸਰ ਧੰਨ ਗੁਰੂ ਅਰਜਨ ਦੇਵ ਜੀ ਕੋਲ ਆਉਂਦੇ ਹਨ।
ਪਦ ਅਰਬਿੰਦ ਬੰਦਨਾ ਕਰੀ, ਜਥਾ ਸ਼ਕਤ ਭੇਟ ਸੋ ਢਿਗ ਧਰੀ।
ਇਹਨਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਆ ਮੱਥਾ ਟੇਕਿਆ ਹੈ, ਜਥਾ ਸ਼ਕਤ ਜੋ ਭੇਟਾ ਲੈ ਕੇ ਆਏ ਸੀ ਉਹ ਵੀ ਅੱਗੇ ਰੱਖੀ ਆ।
ਬੈਠੇ ਆਗਿਆ ਪਾਏ ਅਗਾਰੀ, ਹਿਤ ਬੂਝਨ ਅਰਦਾਸ ਉਚਾਰੀ।
ਔਰ ਆਗਿਆ ਲੈ ਕੇ ਸਤਿਗੁਰਾਂ ਦੇ ਸਾਹਮਣੇ ਬੈਠ ਗਏ ਹਨ, ਤਾਂ ਸਤਿਗੁਰੂ ਇਹਨਾਂ ਨੂੰ ਪੁੱਛਦੇ ਹਨ।
ਸੁਨੋ ਗਰੀਬ ਨਿਵਾਜ ਕਿਰਪਾਲਾ, ਬਿਤਿਓ ਪ੍ਰਤੀਖਤ ਹਮ ਚਿਰਕਾਲਾ।
ਪਾਤਸ਼ਾਹ ਕਹਿੰਦੇ, ਆਓ ਵੀ ਸਿੱਖੋ, ਕਿਵੇਂ ਆਉਣਾ ਹੋਇਆ ਅੱਜ ਤੁਹਾਡਾ? ਤੇ ਉਹ ਕਹਿਣ ਲੱਗੇ, ਮਹਾਰਾਜ ਆਉਣ ਨੂੰ ਤਾਂ ਬੜਾ ਜੀ ਕਰਦਾ ਸੀਗਾ, ਬਸ ਟਾਈਮ ਲੱਗ ਗਿਆ ਤੇ ਅੱਜ ਸਮਾਂ ਨਿਕਲਿਆ, ਤੁਹਾਡੇ ਚਰਨਾਂ ਵਿੱਚ ਆਏ ਹਾਂ।
ਆਵਨ ਕੋ ਚਾਹਤ ਚਿਤ ਰਹੈ, ਕਾਰਜ ਅਨਿਕ ਪ੍ਰਕਾਰਨ ਅਹੈ।
ਆਉਣ ਦੇ ਤਾਂ ਮਹਾਰਾਜ ਬੜੀ ਇੱਛਾ ਸੀਗੀ, ਪਰ ਕਈ ਪ੍ਰਕਾਰ ਦੇ ਕੰਮ ਧੰਦੇ ਕਾਰਨ ਵਿੱਚ ਬਣ ਜਾਂਦੇ, ਆਇਆ ਨਹੀਂ ਸੀ ਜਾਂਦਾ।
ਹਮ ਪਰ ਅਬ ਕਰੁਣਾ ਤੁਮ ਹੋਈ, ਸ਼ਰਨ ਪਰੇ ਸ਼ਰਦਾ ਤਰ ਦੋਈ।
ਅੱਜ ਤੁਸੀਂ ਦਇਆ ਕਰਕੇ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਤੱਕ ਬੁਲਾ ਲਿਆ ਹੈ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ।
ਗ੍ਰਾਮ ਚੌਧਰਤਾ ਕਾਰਜੂ ਪਾਵੈ, ਤਿਨ ਮੈਂ ਹਮ ਬਹੁ ਝੂਠ ਕਮਾਵੈ।
ਮਹਾਰਾਜ ਅਸੀਂ ਚੌਧਰੀ ਹਾਂ ਪਿੰਡ ਦੇ, ਤੇ ਚੌਧਰਤਾ ਕਰਦੇ ਹਾਂ, ਚੌਧਰੀ ਸਰਕਾਰੀ ਬੰਦੇ ਹੁੰਦੇ ਆ, ਤੇ ਇਸ ਕਰਕੇ ਸਰਕਾਰਾਂ ਵਿੱਚ ਝੂਠ ਵੀ ਚੱਲਦਾ। ਕਹਿੰਦੇ ਮਹਾਰਾਜ ਸਾਨੂੰ ਨਗਰ ਦੇ ਕੰਮਾਂ ਦੇ ਵਿੱਚ ਕਈ ਵਾਰੀ ਝੂਠ ਬੋਲਣਾ ਪੈਂਦਾ।
ਸ੍ਰੀ ਗੁਰ ਜੀ ਕਿਮ ਹੋਏ ਉਧਾਰਾ, ਸੁਨਿਓ ਚਹਤ ਉਪਦੇਸ਼ ਤੁਮਾਰਾ।
ਤੇ ਪਾਤਸ਼ਾਹ ਅਸੀਂ ਤੁਹਾਡੇ ਕੋਲੋਂ ਬੇਨਤੀ ਕਰਕੇ ਬਚਨ ਸੁਣਨੇ ਚਾਹੁੰਦੇ ਆ, ਉਪਦੇਸ਼ ਲੈਣਾ ਚਾਹੁੰਦੇ ਆ ਕਿ ਸਾਡਾ ਕਿਵੇਂ ਉਧਾਰ ਹੋ ਸਕਦਾ ਹੈ।
ਸ੍ਰੀ ਅਰਜਨ ਸੁਨੀ ਕੈ ਸਿੱਖ ਅਰਜਨ, ਕਿਰਪਾ ਕਰੇ ਜਿਨ ਕੋ ਜਸ ਅਰਜਨ।
ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹਨਾਂ ਦੀ ਅਰਜ਼ ਸੁਣ ਕੇ, ਬੇਨਤੀ ਸੁਣ ਕੇ ਸਤਿਗੁਰੂ ਕਿਰਪਾ ਕਰਦੇ ਹਨ, ਜਿਨ੍ਹਾਂ ਦਾ ਜਸ ਭਾਵ ਅਰਜਨ। ਇੱਥੇ ਅਰਜਨ ਦਾ ਅਰਥ ਹੈ, ਅਰ ਹੁੰਦਾ ਦੁਸ਼ਮਣ ਔਰ ਜਨ ਹੁੰਦਾ ਰੱਬ ਦਾ ਪਿਆਰਾ। ਇਸ ਤਰ੍ਹਾਂ ਜਦੋਂ ਸਤਿਗੁਰੂ ਪਾਤਸ਼ਾਹ ਜੀ ਦੁਸ਼ਮਣਾਂ ਦੇ ਉੱਤੇ ਇਸ ਤਰ੍ਹਾਂ ਪੈਂਦੇ ਹਨ ਤਾਂ ਸਤਿਗੁਰਾਂ ਦਾ ਜਿਹੜਾ ਬਲ ਹੈ ਉਹ ਦੁਨੀਆ ਵਿੱਚ ਫੈਲਿਆ ਹੋਇਆ ਹੈ। ਐਸੇ ਸਤਿਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਹਨ।
ਸ੍ਰੀ ਮੁਖ ਤੇ ਸੁਭ ਬਾਕ ਉਚਾਰਾ, ਤਿਆਗੋ ਝੂਠ ਕ੍ਰੋਧ ਅਹੰਕਾਰਾ।
ਪਾਤਸ਼ਾਹ ਕਹਿਣ ਲੱਗੇ, ਭਾਈ ਇਹ ਤਾਂ ਬਹੁਤ ਵੱਡੇ ਵਿਕਾਰ ਹੈ ਝੂਠ ਬੋਲਣਾ। ਤੁਸੀਂ ਝੂਠ ਦੇ ਨਾਲ ਨਾਲ ਇਹ ਸਾਰੇ ਵਿਕਾਰ ਛੱਡੋ। ਜਿਸ ਤਰ੍ਹਾਂ ਪਾਤਸ਼ਾਹ ਕਹਿੰਦੇ ਝੂਠ ਨਹੀਂ ਬੋਲਣਾ, ਕ੍ਰੋਧ ਨਹੀਂ ਕਰਨਾ ਤੇ ਹੰਕਾਰ ਵੀ ਨਹੀਂ ਕਰਨਾ। ਇਹ ਤਾਂ ਸਿੱਖ ਨੂੰ ਭਾਉਂਦਾ ਹੀ ਨਹੀਂ, ਚਾਹੀਦਾ ਹੀ ਨਹੀਂ।
ਝੂਠ ਸਮਾਨ ਪਾਪ ਨਹ ਕੋਈ, ਨਹੀਂ ਝੂਠ ਤੇ ਸੁਭ ਗਤ ਹੋਈ।
ਝੂਠ ਵਰਗਾ ਤਾਂ ਪਾਪ ਹੀ ਕੋਈ ਨਹੀਂ, ਝੂਠ ਨਹੀਂ ਬੋਲਣਾ ਚਾਹੀਦਾ। ਜਿਵੇਂ ਦਸਵੇਂ ਪਾਤਸ਼ਾਹ ਜੀ ਕਹਿੰਦੇ ਆ, ਸਿੱਖਾ ਜੇ ਤੂੰ ਪਾਸ ਹੋਣਾ ਹੈ, ਜੇ ਤੂੰ ਰੱਬ ਦੇ ਦਰਸ਼ਨ ਕਰਨੇ ਹੈ, ਤਾਂ ਕਾਮ ਕ੍ਰੋਧ ਅਹੰਕਾਰ ਲੋਭ ਮੋਹ ਹਠ ਮੋਹ ਨ ਮਨ ਸਿਉ ਲਿਆਵੇ। ਕਾਮ ਕ੍ਰੋਧ ਅਰ ਲੋਭ ਮੋਹ ਹਠ ਮੋਹ ਨ ਮਨ ਸਿਉ ਲਿਆਵੇ, ਤਬ ਹੀ ਆਤਮ ਤਤ ਕੋ ਦਰਸੈ, ਪਰਮ ਪੁਰਖ ਕੈ ਪਾਵੇ। ਤਾਂ ਪਾਤਸ਼ਾਹ ਜੀ ਕਹਿੰਦੇ ਹਨ, ਸਿੱਖੋ ਇਹ ਤਾਂ ਕੰਮ ਛੱਡਣੇ ਪੈਣੇ ਆ, ਫਿਰ ਝੂਠ ਨਹੀਂ ਬੋਲਣਾ, ਇਹ ਝੂਠ ਵਰਗਾ ਤਾਂ ਪਾਪ ਹੀ ਕੋਈ ਨਹੀਂ।
ਕਲ ਕੋ ਕੂਰ ਕਹੈ ਅਗਵਾਨੀ, ਕੂਰ ਬਿਕਾਰਨ ਕੀ ਰਜਧਾਨੀ।
ਇਹ ਝੂਠ ਤਾਂ ਕਲਯੁਗ ਦਾ ਮੁਖੀਆ ਹੈ, ਅਗਵਾਨੀ ਹੈ। ਸਾਰੀ ਦੁਨੀਆ ਝੂਠ ਤੇ ਚੱਲਦੀ ਹੈ ਤੇ ਕਲਯੁਗ ਦਾ ਇਹ ਮੁੱਖ ਵਜ਼ੀਰ ਹੈ।
ਜੋ ਕਰ ਨੇਮ ਕੂਰ ਨਹ ਕਹੈ, ਤਿਨ ਕੋ ਮੁਕਤ ਸੁਗਮ ਹੀ ਅਹੈ।
ਜੇ ਕੋਈ ਨੇਮ ਬਣਾ ਲਵੇ ਵੀ ਆਪਾਂ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ, ਭਾਵੇਂ ਮਰ ਜਾਈਏ, ਜੋ ਕਹਿਣਾ ਸੱਚੋ ਸੱਚ ਕਹਿਣਾ ਹੈ, ਤੇ ਪਾਤਸ਼ਾਹ ਕਹਿੰਦੇ ਉਹਦੀ ਸੁਗਮ ਛੇਤੀ ਸੌਖੀ ਹੀ ਮੁਕਤੀ ਹੋ ਸਕਦੀ ਹੈ, ਬਾਅਦ ਜ਼ਿੰਦਗੀ ਚੋਂ ਝੂਠ ਕੱਢ ਦਿਓ।
ਭੂਲ ਨਾ ਕੂਰ ਭਨੈ ਗੁਰ ਸਿੱਖ, ਕਸ਼ਟ ਸਹਤ ਨਹ ਭਵੈ ਭਵਿਖ।
ਜੇ ਭੁੱਲ ਕੇ ਵੀ ਕਦੇ ਸਿੱਖ ਝੂਠ ਨਾ ਬੋਲੇ ਤਾਂ ਆਉਣ ਵਾਲੇ ਸਮੇਂ ਵਿੱਚ ਕਦੇ ਵੀ ਦੁੱਖਾਂ ਵਿੱਚ ਨਹੀਂ ਜਾਵੇਗਾ, ਦੁੱਖ ਨਹੀਂ ਆਉਣਗੇ।
ਗੁਰ ਤੇ ਸੁਨ ਪੁਰੀਆ ਪੁਨ ਭਨੈ, ਕੂਰ ਬਿਨਾ ਨਹਿ ਚੌਧਰ ਬਨੈ।
ਹੁਣ ਚੌਧਰੀ ਜਿਹੜਾ ਸੀਗਾ ਪੁਰੀਆ, ਉਹ ਕਹਿਣ ਲੱਗਿਆ ਮੈਂ ਝੂਠ ਬੋਲੇ ਮੈਂ ਸਾਡੀ ਚੌਧਰੀ ਨਹੀਂ ਬਣਦੀ। ਭਾਵ ਕਈ ਵਾਰੀ ਲੋਕਾਂ ਨੇ ਫੈਸਲੇ ਕਰਾਉਣੇ, ਉੱਥੇ ਵੀ ਇੱਕ ਨੂੰ ਝੂਠ ਬੋਲਣਾ, ਇੱਕ ਨੂੰ ਸੱਚ ਬੋਲਣਾ। ਇਸ ਕਰਕੇ ਫਿਰ ਅਸੀਂ ਚੌਧਰਪਣਾ ਭਾਵ ਪਿੰਡ ਦੇ ਕੰਮ ਧੰਦੇ ਕਿਵੇਂ ਕਰਾਂਗੇ? ਮਹਾਰਾਜ ਝੂਠ ਤਾਂ ਸਾਥੋਂ ਛੱਡਣਾ ਮੁਸ਼ਕਲ ਹੋਇਆ ਪਿਆ।
ਝੂਠ ਬਿਨਾ ਨਾ ਹੋਏ ਗੁਜ਼ਾਰਾਨ, ਝਗਰੇ ਭਰੈ ਅਨਿਕ ਹੀ ਆਨ।
ਪਿੰਡ ਵਿੱਚ ਬੜੇ ਝਗੜੇ ਹੁੰਦੇ ਰਹਿੰਦੇ ਆ, ਸਾਨੂੰ ਕਿਤੇ ਨਾ ਕਿਤੇ ਝੂਠ ਕਿਤੇ ਸੱਚ ਬੋਲਣਾ ਪੈਂਦਾ ਤੇ ਮਹਾਰਾਜ ਝੂਠ ਬਿਨਾਂ ਤਾਂ ਗੁਜ਼ਾਰਾ ਨਹੀਂ ਹੁੰਦਾ ਸਾਡਾ, ਹੁਣ ਕੀ ਕਰੀਏ ਫਿਰ?
ਸ਼੍ਰੀ ਅਰਜਨ ਸੁਣ ਤਬਹਿ ਕਿਰਪਾਲਾ, ਕਹਿਓ ਕਰੋ ਨਿਜ ਪੁਰ ਧਰਮਸ਼ਾਲਾ।
ਪਾਤਸ਼ਾਹ ਕਹਿੰਦੇ ਵੀ ਐਂ ਕਰੋ, ਇੱਕ ਹੋਰ ਜੁਗਤੀ ਦੱਸ ਦਿੰਨੇ ਆ। ਕਹਿੰਦੇ ਜੀ ਉਹ ਕੀ? ਕਹਿੰਦੇ ਐਂ ਕਰਿਓ, ਆਪਣੇ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਓ,
ਕਥਾ ਕੀਰਤਨ ਰੀਤ ਚਲਾਓ, ਗੁਰ ਕੋ ਸ਼ਬਦ ਸੁਨੋ ਅਰ ਗਾਓ।
ਤੁਸੀਂ ਧਰਮਸ਼ਾਲਾ ਵਿੱਚ ਫਿਰ ਜਾਇਆ ਕਰੋ, ਉੱਥੇ ਕੋਈ ਰੱਬ ਦੇ ਪਿਆਰੇ ਕਥਾਵਾਚਕ ਕੀਰਤਨ ਕਰਨ ਵਾਲੇ ਰੱਖੋ, ਉੱਥੇ ਕਥਾ ਕੀਰਤਨ ਦੀ ਰੀਤ ਚਲਾਓ।
ਤੇ ਫਿਰ ਤੁਸੀਂ ਉੱਥੇ ਰੋਜ਼ ਜਾਣਾ ਕਰੋ।
ਦੋਨੋਂ ਸਮੈ ਜਾਹੋ ਤਿਸ ਥਾਨ, ਚਤੁਰ ਚਤੁਰ ਘਟਿਕਾ ਹਿਤ ਠਾਨ।
ਤੋ ਚਾਰ ਘੜੀਆਂ ਸਮਾਂ ਕੱਢ ਕੇ ਰੋਜ਼ ਉੱਥੇ ਜਾ ਕੇ ਧਰਮਸ਼ਾਲਾ ਵਿੱਚ ਬੈਠਿਆ ਕਰੋ।
ਗੁਰਬਾਣੀ ਕੀ ਕਥਾ ਸੁਨੀਜੈ, ਇਕ ਚਿਤ ਹੋਏ ਕਰ ਪ੍ਰੇਮ ਰਖੀਜੈ।
ਔਰ ਧਰਮਸ਼ਾਲਾ ਜਿਸ ਨੂੰ ਅਸੀਂ ਅੱਜ ਗੁਰੂਦੁਆਰਾ ਕਹਿੰਦੇ ਆ, ਇਸੇ ਦਾ ਨਾਮ ਪਹਿਲਾਂ ਧਰਮਸ਼ਾਲਾ ਸੀਗਾ। ਬਾਬਾ ਨਾਨਕ ਜੀ ਜਿੱਥੇ ਜਿੱਥੇ ਗਏ ਦੇਸ਼ਾਂ ਵਿਦੇਸ਼ਾਂ ਵਿੱਚ, ਉੱਥੇ ਹਰ ਪਿੰਡ ਵਿੱਚ ਧਰਮਸ਼ਾਲਾ ਜ਼ਰੂਰ ਬਣਵਾਉਂਦੇ ਸੀਗੇ ਕਿ ਵੀ ਇੱਥੇ ਇੱਕ ਸਾਂਝਾ ਥਾਂ ਬਣਾਓ, ਉੱਥੇ ਬੈਠ ਕੇ ਸਾਰੇ ਸਿਮਰਨ ਭਜਨ ਕਰਿਆ ਕਰੋ। ਤਾਂ ਇਸ ਤਰ੍ਹਾਂ ਇਹਨਾਂ ਨੂੰ ਵੀ ਹੁਕਮ ਹੋਇਆ ਬਈ ਪਿੰਡ ਵਿੱਚ ਧਰਮਸ਼ਾਲਾ ਬਣਾਓ, ਉੱਥੇ ਚਾਰ ਘੜੀਆਂ ਸਮਾਂ ਕੱਢ ਕੇ ਜਾਇਆ ਕਰੋ।
ਸਗਰੇ ਦਿਨ ਜੋ ਝੂਠ ਕਮਾਇਓ, ਧਰਮਸਾਲ ਮਹਿ ਆਨ ਲਿਖਾਇਓ।
ਤੇ ਤੁਸੀਂ ਕੰਮ ਕਰਨਾ ਹੈਗਾ, ਜਦੋਂ ਧਰਮਸ਼ਾਲਾ ਵਿੱਚ ਜਾਣਾ ਹੈ ਨਾ, ਦਿਨ ਵਿੱਚ ਜਿੰਨੇ ਝੂਠ ਬੋਲੇ ਹੋਣ ਉੱਥੇ ਕਾਪੀ ਲਵਾ ਦਿਓ ਧਰਮਸ਼ਾਲਾ ਦੇ ਗ੍ਰੰਥੀ ਕੋਲੇ, ਉਹਦੇ ਕੋਲੇ ਆਪਣੇ ਸਾਰੇ ਬੋਲੇ ਹੋਏ ਝੂਠ ਲਿਖਾ ਕੇ ਆਇਆ ਕਰੋ।
ਏਕ ਮਾਸ ਲਗ ਕਾਗਦ ਸਾਰੋ, ਕਰੋ ਇਕੱਤਰ ਭਲੇ ਨਿਰਧਾਰੋ।
ਇੱਕ ਮਹੀਨਾ ਤੁਸੀਂ ਕਾਪੀ ਕਾਗਜ਼ਾਂ ਦੇ ਉੱਤੇ ਰੋਜ਼ ਬੋਲੇ ਹੋਏ ਝੂਠ ਜਿਹੜੇ ਹਨ ਹੱਥ ਨੇ ਜਾ ਕੇ ਲਿਖਾਇਆ ਕਰੋ ਧਰਮਸ਼ਾਲਾ ਵਿੱਚ ਗ੍ਰੰਥੀ ਦੇ ਕੋਲ।
ਜਬ ਹੋ ਅਮਸਿਆ ਕੋ ਤੁਮ ਆਵੋ, ਸੋ ਕਾਗਦ ਆਪਣੇ ਸੰਗ ਲਿਆਵੋ।
ਜਦੋਂ ਗਾਹਾਂ ਨੂੰ ਸਾਡੇ ਕੋਲ ਆਓ ਮਹੀਨੇ ਬਾਅਦ ਤੁਸੀਂ ਮੱਸਿਆ ਵਾਲੇ ਦਿਨ ਜਾਂ ਹੋਰ ਕਿਸੇ ਦਿਨ, ਤਾਂ ਉਹ ਲਿਖਿਆ ਹੋਇਆ ਕਾਗਜ਼ ਕਾਪੀ ਸਾਡੇ ਕੋਲ ਲੈ ਕੇ ਆਇਓ।
ਝੂਠ ਮਹੀਨੇ ਬੋਲੋ ਜੇਤੇ, ਹਮਹਿ ਸੁਨਾਵੋ ਮਿਲ ਕਰ ਤੇਤੇ।
ਸਾਰੇ ਮਹੀਨੇ ਵਿੱਚ ਜਿੰਨੇ ਝੂਠ ਬੋਲੋਗੇ ਉਹ ਕਾਪੀ ਤੇ ਲਿਖਾ ਦਿਓ, ਫਿਰ ਉਹ ਕਾਪੀ ਨਾਲ ਲੈ ਕੇ ਆ ਕੇ ਸਾਨੂੰ ਸਾਰੇ ਝੂਠ ਸੁਣਾ ਦਿਓ।
ਕਰੋ ਪੁੰਨ ਸੋ ਭੀ ਲਿਖ ਕਰੀਕੈ, ਆਨ ਸੁਨਾਵੋ ਸਕਲ ਉਚਿਰਕੈ।
ਚੰਗੇ ਤੇ ਮਾੜੇ ਕਰਮ, ਚੰਗੇ ਕਰਮ ਵੀ ਲਿਖ ਲਿਓ, ਜੇ ਕੋਈ ਪੁੰਨਦਾਨ ਕੀਤਾ ਉਹ ਵੀ ਨਾਲ ਲਿਖ ਲਿਆ ਕਰਿਓ, ਤੇ ਜਿਹੜੇ ਝੂਠ ਬੋਲੋਗੇ ਉਹ ਵੀ ਲਿਖ ਲਿਆ ਕਰੋ। ਇਹ ਸਾਰਾ ਸਾਨੂੰ ਲਿਆ ਕੇ ਸੁਣਾਇਓ ਫਿਰ।
ਸੁਨ ਉਪਦੇਸ਼ ਨਮੋ ਕਰ ਗੁਰ ਕੋ, ਕਿਤਕ ਦਿਵਸ ਮਹਿ ਗਮਨੇ ਪੁਰ ਕੋ।
ਇਉਂ ਗੁਰੂ ਅਰਜਨ ਦੇਵ ਜੀ ਤੋਂ ਆਗਿਆ ਲੈ ਕੇ ਫਿਰ ਆਪਣੇ ਪਿੰਡ ਕਹਿੰਦੇ ਚਲੇ ਜਾਂਦੇ ਹਨ।
ਜਿਮ ਗੁਰ ਕਹਿਓ ਰਚੀ ਧਰਮਸਾਲ, ਕਥਾ ਕੀਰਤਨ ਹੋਏ ਜੁਗ ਕਾਲ।
ਹੁਣ ਗੁਰੂ ਨੇ ਜਿਵੇਂ ਕਿਹਾ ਸੀ, ਪਿੰਡ ਜਾ ਕੇ ਇਹਨਾਂ ਨੇ ਇੱਕ ਸਾਂਝੀ ਥਾਂ ਬਣਾਈ ਆ, ਇੱਕ ਧਰਮਸ਼ਾਲਾ ਬਣਾਈ ਆ।
ਕਹਿਓ ਝੂਠ ਸੋ ਕਰੈ ਲਿਖਾਵਣ, ਸਤ ਸੰਗਤ ਮੈਂ ਹੋਏ ਸਰਮਾਵਣ।
ਔਰ ਇੱਕ ਮਨੁੱਖ ਨੂੰ ਉਸ ਧਰਮਸ਼ਾਲਾ ਵਿੱਚ ਗ੍ਰੰਥੀ ਅਗਵਾਈ ਭਾਵ ਆਗੂ ਬਣਾ ਕੇ ਰੱਖ ਲਿਆ, ਉਹਦੀ ਡਿਊਟੀ ਲਾ ਦਿੱਤੀ ਹੈ ਧਰਮਸ਼ਾਲਾ 'ਚ। ਹੁਣ ਇਹ ਗੁਰੂ ਪਿਆਰਿਓ ਜਦੋਂ ਸਤਿਗੁਰਾਂ ਦਾ ਹੁਕਮ ਮੰਨ ਕੇ ਸ਼ਾਮਾਂ ਨੂੰ ਜਾਂਦੇ ਹਨ ਧਰਮਸ਼ਾਲਾ ਦੇ ਵਿੱਚ,
ਪੁਨ ਜਬ ਕੂਰ ਬੋਲੇਬੈ ਲਗੈ, ਹਿਰਦੈ ਵਿਚਾਰੈ ਕਿਆ ਕਹਿ ਅਗੈ।
ਹੁਣ ਝੂਠ ਲਿਖਾਉਣ ਲੱਗੇ ਜਾ ਕੇ ਕਾਪੀ ਦੇ ਵਿੱਚ। ਹੁਣ ਲਿਖਾਉਣ ਵੇਲੇ ਦੱਸਣਾ ਪਿਆ ਸੱਚ ਵੀ ਅੱਜ ਅਸੀਂ ਇੰਨਾ ਝੂਠ ਬੋਲਿਆ ਜੀ, ਆਹ ਝੂਠ ਬੋਲਿਆ, ਆਹ ਝੂਠ ਬੋਲਿਆ। ਹੁਣ ਉਹ ਲਿਖਾਉਂਦਿਆਂ ਨੂੰ ਸ਼ਰਮ ਆਉਣ ਲੱਗੀ। ਕਹਿੰਦੇ
ਕਬ ਹਟ ਜਾਏ ਕਬਹਿ ਕਹਿ ਕੂਰ, ਪੁਨ ਚਲ ਆਵੈ ਗੁਰੂ ਹਜੂਰ।
ਇਸ ਤਰ੍ਹਾਂ ਕਦੇ ਕਦੇ ਮੈਂ ਸੋਚਿਆ ਕੱਲ੍ਹ ਨੂੰ ਗੁਰੂ ਸਾਹਿਬ ਕੋਲੇ ਆ ਕਾਪੀ ਲਿਜਾਵਾਂਗੇ ਝੂਠ ਬੋਲਿਆਂ ਦੀ, ਗਲਤੀਆਂ ਦੀ, ਉੱਥੇ ਸ਼ਰਮ ਆਊਗੀ। ਇਸ ਕਰਕੇ ਕਦੇ ਝੂਠ ਬੋਲਣ ਤੋਂ ਹਟ ਜਾਂਦੇ ਆ, ਫਿਰ ਝੂਠ ਬੋਲਣ ਲੱਗ ਜਾਂਦੇ ਆ।
ਲਗਹਿ ਸੁਨਾਵਨ ਲੱਜਿਤ ਹੋਏ, ਤਉ ਹੁਕਮ ਬਸ ਗੁਰ ਕੇ ਦੋਏ।
ਪਰ ਗੁਰੂ ਦੇ ਹੁਕਮ ਵਿੱਚ ਬੱਝੇ ਹੋਏ ਦੋਨੇ ਜਣੇ ਉਹ ਕਾਪੀ ਤੇ ਆਪਣੇ ਝੂਠ ਤੇ ਚੰਗੇ ਕੰਮ ਦੋਨੇ ਲਿਖਾਉਂਦੇ ਰਹੇ, ਲੇਖਾ ਜੋਖਾ।
ਸਭ ਕਾਗਦ ਕੋ ਦੇਹ ਸੁਨਾਏ, ਪੀਛੈ ਰਹਿ ਅਧਿਕ ਪਛਤਾਏ।
ਇਸ ਤਰ੍ਹਾਂ ਗੁਰੂ ਪਿਆਰੇ ਜਦੋਂ ਸੁਣਾਉਂਦੇ ਹਨ ਉਸ ਗ੍ਰੰਥੀ ਨੂੰ ਕਿ ਅੱਜ ਅਸੀਂ ਆਹ ਝੂਠ ਬੋਲਿਆ ਲਿਖ ਦਿਓ, ਆਹ ਝੂਠ ਬੋਲਿਆ ਲਿਖ ਦਿਓ, ਤਾਂ ਬੜੇ ਸ਼ਰਮਸ਼ਾਰ ਹੁੰਦੇ ਹਨ।
ਖਸ਼ਟ ਮਹੀਨੇ ਬੀਤੈ ਜਬੈ, ਤਿਆਗਿਓ ਗਇਓ ਝੂਠ ਤਬ ਸਬੈ।
ਹੁਣ ਗੁਰੂ ਪਿਆਰੋ 6 ਮਹੀਨਿਆਂ ਵਿੱਚ ਵਿੱਚ ਇਹਨਾਂ ਨੇ ਪੱਕਾ ਇਰਾਦਾ ਬਣਾ ਲਿਆ ਵੀ ਯਾਰ ਝੂਠ ਨਹੀਂ ਬੋਲਣਾਗਾ। ਕਿੰਨੀ ਸ਼ਰਮ ਆਉਂਦੀ ਆ ਝੂਠ ਬੋਲ ਕੇ, ਔਰ ਬੋਲੇ ਹੋਏ ਝੂਠ ਨੂੰ ਅੱਗੇ ਦੱਸਣ 'ਚ ਕਿੰਨੀ ਸ਼ਰਮ ਆਉਂਦੀ ਆ। 6 ਮਹੀਨਿਆਂ ਵਿੱਚ ਇਹਨਾਂ ਨੇ ਝੂਠ ਬੋਲਣਾ ਬੰਦ ਕਰ ਦਿੱਤਾ ਹੈ।
ਇਕ ਤੋ ਨਰਨ ਬਿਖੈ ਵਡਿਆਈ, ਸਭਾ ਮਝਾਰ ਗੁਰੂ ਅਗਵਾਈ।
ਇੱਕ ਤਾਂ ਇਹਨਾਂ ਦੀ ਲੋਕਾਂ ਵਿੱਚ ਵਡਿਆਈ ਸੀ, ਇਹ ਚੌਧਰੀ ਸੇ, ਦੂਜੇ ਗੁਰੂ ਦੀ ਸਭਾ ਦੇ ਵਿੱਚ ਵੀ ਇਹ ਉਹਨਾਂ ਦਾ ਆਉਣਾ ਜਾਣਾ ਸੀਗਾ। ਇਸ ਕਰਕੇ ਹੁਣ ਜਦੋਂ ਇਹਨਾਂ ਨੇ ਝੂਠ ਬੋਲਣਾ ਬੰਦ ਕਰਤਾ ਤਾਂ ਲੋਕਾਂ ਨੇ ਇਹਨਾਂ ਨੂੰ ਸਤਿਕਾਰ ਵੀ ਦੇਣਾ ਕੀਤਾ।
ਲੱਜਿਤ ਹੋਏ ਬਿਸੂਰਨ ਫੇਰ, ਯਾਤੇ ਤਿਆਗ ਦੀਨ ਇਕ ਬੇਰ।
ਫਿਰ ਇਹਨਾਂ ਨੇ ਪੱਕਾ ਇਰਾਦਾ ਕਰ ਲਿਆ। ਸ਼ਰਮਸ਼ਾਰ ਹੁੰਦੇ ਸੀਗੇ ਕਾਪੀ ਦੇਖ ਕੇ ਬਾਰ-ਬਾਰ ਵੀ ਯਾਰ ਆਪਾਂ ਇੰਨੀਆਂ ਗਲਤੀਆਂ ਕਰਦੇ ਹਾਂ। ਵਾਕਿਆ ਗੁਰੂ ਸਾਹਿਬ ਕਹਿੰਦੇ ਰਹਿਰਾਸ ਕਰਦੇ ਆ ਨਾ ਆਪਾਂ ਹੱਥ ਨੇ, ਰਹਿਰਾਸ ਕਰਨ ਵੇਲੇ ਪੈਣ ਵੇਲੇ ਸੋਚਿਆ ਕਰੋ ਅੱਜ ਕਿੰਨੇ ਲੋਕਾਂ ਦਾ ਦਿਲ ਦੁਖਾਇਆ, ਕਿੰਨੇ ਲੋਕਾਂ ਨੂੰ ਦੁਖੀ ਕੀਤਾ, ਕਿੰਨਿਆਂ ਦੀ ਅਸੀਂ ਲੁੱਟਮਾਰ ਕੀਤੀ, ਧੋਖਾ ਕੀਤਾ, ਕਿੰਨਿਆਂ ਨਾਲ ਝੂਠ ਬੋਲਿਆ, ਅੱਜ ਦਿਨ ਵਿੱਚ ਕਿੰਨੀਆਂ ਗਲਤੀਆਂ ਕੀਤੀਆਂ। ਫਿਰ ਸੋਹਿਲਾ ਸਾਹਿਬ ਕਰਨ ਤੋਂ ਪਹਿਲਾਂ ਅਰਦਾਸ ਕਰਕੇ ਜਾਂ ਸੋਹਿਲਾ ਸਾਹਿਬ ਦਾ ਪਾਠ ਕਰਕੇ ਫਿਰ ਕਹੋ ਕਿ ਮਹਾਰਾਜ ਅੱਜ ਮੈਂ ਇੰਨੇ ਝੂਠ ਬੋਲੇ, ਇੰਨੀਆਂ ਗਲਤੀਆਂ ਮੈਥੋਂ ਹੋਈਆਂ, ਮੈਨੂੰ ਬਖਸ਼ ਲੈਣਾ।
ਹੌਲੀ ਹੌਲੀ ਇਹ ਕਰਦਿਆਂ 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 ਸਾਡਾ ਮਨ ਜਿਹੜਾ ਉਹ ਬਦਲ ਜਾਵੇਗਾ ਔਰ ਉਹ ਗਲਤੀਆਂ ਛੱਡਣੀਆਂ ਸ਼ੁਰੂ ਕਰ ਦੇਵੇਗਾ। ਇਸੇ ਤਰ੍ਹਾਂ ਇਹਨਾਂ ਦੀਆਂ ਵੀ ਉਹ ਗਲਤੀਆਂ ਨਿਕਲ ਗਈਆਂ, ਝੂਠ ਬੋਲਣਾ ਕਹਿੰਦੇ ਇਹਨਾਂ ਦਾ ਬੰਦ ਹੋ ਗਿਆ।
ਭਲੇ ਕਰਮ ਕਰੀਬੈ ਰੁਚ ਜਾਗੀ, ਗੁਰ ਉਪਦੇਸ ਨਾਮ ਲਿਵ ਲਾਗੀ।
ਤੇ ਜਦੋਂ ਇਹਨਾਂ ਨੇ ਝੂਠ ਬੋਲਣਾ ਤੇ ਗਲਤ ਕਰਮ ਕਰਨੇ ਬੰਦ ਕਰ ਦਿੱਤੇ, ਹੁਣ ਇਹਨਾਂ ਦੀ ਸੁਰਤ ਜਿਹੜੀ ਆ ਜਾਗ ਪਈ ਆ, ਇਹਨਾਂ ਦੀ ਰੁਚੀ ਗੁਰੂ ਨਾਲ ਜੁੜ ਗਈ ਆ, ਇਹਨਾਂ ਦੀ ਇੱਛਾ ਗੁਰੂ ਦੇ ਨਾਮ ਜਪਣ ਵਿੱਚ ਲੱਗ ਗਈ ਆ।
ਨੀਕੇ ਪੰਥ ਪਰੈ ਬੁੱਧ ਆਈ, ਪ੍ਰਭ ਡਰ ਤੇ ਤਿਆਗੀ ਬੁਰਿਆਈ।
ਇਸ ਤਰ੍ਹਾਂ ਗੁਰੂ ਤੋਂ ਡਰ ਲੱਗਣ ਲੱਗਿਆ ਤੇ ਮਾੜੇ ਕੰਮ ਛੱਡਣ ਲੱਗੇ, ਝੂਠ ਬੋਲਣਾ ਬੰਦ ਕਰ ਦਿੱਤਾ ਹੈ।
ਸਤ ਸੰਗਤ ਮਿਲ ਜਨਮ ਸੁਧਾਰੈ, ਥਿਰਹਿ ਬਹੁਤ ਸਤਿਗੁਰ ਕੇ ਦਵਾਰੈ।
ਇਸ ਤਰ੍ਹਾਂ ਗੁਰੂ ਪਿਆਰਿਓ ਹੁਣ ਸਤਸੰਗ ਵਿੱਚ ਬੈਠ ਕੇ ਆਪਣਾ ਜਨਮ ਸੁਧਾਰਨ ਲੱਗੇ, ਗੁਰੂ ਘਰ ਵਿੱਚ ਜ਼ਿਆਦਾਤਰ ਬੈਠਣ ਲੱਗੇ, ਹੁਣ ਚੰਗੇ ਕੰਮਾਂ ਵੱਲ ਧਿਆਨ ਦੇਣ ਲੱਗੇ। ਸ਼ਾਇਦ ਇਹਨਾਂ ਨੇ ਚੌਧਰਪੁਣਾ ਵੀ ਛੱਡ ਦਿੱਤਾ ਹੈ ਤੇ ਝੂਠ ਬੋਲਣਾ ਵੀ ਬੰਦ ਕਰ ਦਿੱਤਾ ਹੈ।
ਸੇਵਾ ਬਿਖੈ ਲਗੇ ਕਰ ਪ੍ਰੇਮ, ਪ੍ਰਾਪਤ ਭਈ ਅੰਤ ਕੋ ਛੇਮ।
ਇਸ ਤਰ੍ਹਾਂ ਇਹਨਾਂ ਨੇ ਬੜੇ ਪ੍ਰੇਮ ਨਾਲ ਸੇਵਾ ਕੀਤੀ, ਅਖੀਰ ਇਹਨਾਂ ਦੀ ਮੁਕਤੀ ਹੋਈ ਜੀ।
ਇਕ ਪੈੜਾ ਪੁਨ ਦੁਰਗਾ ਆਇਓ, ਸ੍ਰੀ ਅਰਜਨ ਕੋ ਸੀਸ ਨਵਾਇਓ।
ਸੋ ਗੁਰੂ ਪਿਆਰਿਓ, ਇਹ ਸਾਖੀ ਸੰਪੂਰਨ ਹੋਈ। ਭਾਈ ਪੁਰੀਏ ਤੇ ਭਾਈ ਚੂੜ ਦਾ ਝੂਠ ਕਿਵੇਂ ਖਤਮ ਕੀਤਾ ਸਤਿਗੁਰ ਨੇ, ਇਹ ਸਾਖੀ ਸੰਪੂਰਨ ਹੋਈ। ਅਗਲੀ ਸਾਖੀ ਚੱਲਦੀ ਆ। ਇੱਕ ਦਿਨ ਸਤਿਗੁਰਾਂ ਦੀ ਹਜ਼ੂਰੀ ਵਿੱਚ ਇੱਕ ਪੈੜਾ ਨਾਮ ਦਾ ਸਿੱਖ, ਇੱਕ ਦੁਰਗਾ ਨਾਮ ਦਾ ਸਿੱਖ ਆਉਂਦਾ ਹੈ।
ਬੈਠੇ ਸਨਮੁਖ ਅਰਜ ਗੁਜ਼ਾਰੀ, ਕਰੋ ਪ੍ਰਭੂ ਕਲਿਆਣ ਹਮਾਰੀ।
ਇਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ ਸਾਡੀ ਵੀ ਕਲਿਆਣ ਕਰੋ, ਕਿਰਪਾ ਕਰੋ, ਸਾਡੀ ਕਲਿਆਣ ਕਿਵੇਂ ਹੋਵੇਗੀ?
ਸਿੱਖ ਹਜ਼ਾਰੋਂ ਸੇਵ ਕਮਾਈ, ਹਮਨੇ ਸੁਣੀ ਪਰਮਗਤ ਪਾਈ।
ਅਸੀਂ ਬੜੇ ਸਿੱਖਾਂ ਦੇ ਕੋਲੋਂ ਤੁਹਾਡੀ ਮਹਿਮਾ ਸੁਣੀ ਆ, ਜਿਨ੍ਹਾਂ ਦੀ ਤੁਸੀਂ ਮੁਕਤੀ ਕੀਤੀ ਆ।
ਜਿਸ ਬਿਧ ਹਮਰੇ ਮਿਟੇ ਕਲੇਸ਼, ਸ੍ਰੀ ਮੁਖ ਤੇ ਕੀਜੈ ਉਪਦੇਸ਼।
ਸਾਡਾ ਮਹਾਰਾਜ ਕਲਿਆਣ ਕਿਵੇਂ ਹੋ ਸਕਦਾ ਹੈ? ਸਾਨੂੰ ਵੀ ਐਸਾ ਉਪਦੇਸ਼ ਬਖਸ਼ੋ।
ਉਰ ਸ਼ਰਦਾ ਤਿਨ ਕੈ ਦ੍ਰਿੜ ਜਾਨੀ, ਸਤਿਗੁਰ ਗਤ ਦਾ ਗਿਰਾ ਬਖਾਨੀ।
ਤਾਂ ਪਾਤਸ਼ਾਹ ਨੇ ਇਹਨਾਂ ਦੇ ਦ੍ਰਿੜ ਸ਼ਰਧਾ ਵੇਖ ਕੇ ਇਹਨਾਂ ਨੂੰ ਵੀ ਉਪਦੇਸ਼ ਦਿੱਤਾ ਮੁਕਤੀ ਦਾ। ਸਤਿਗੁਰਾਂ ਨੇ ਇਹਨਾਂ ਨੂੰ ਕੀ ਕਿਹਾ, ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰਬ੍ਰਹਮ,
ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ, ਹਹਿ ਭੀ
ਹੋਵਨਹਾਰ।
ਹੇ ਸੰਤਹਿ ਕੈ ਸਦਾ ਸੰਗ,
ਨਿਤਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਇ।
ਨਾਨਕ ਦੀਜੈ ਨਾਮ ਦਾਨ,
ਰਾਖੋ ਹੀਐ ਪਰੋਇ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਵਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।